Hello ਜੀ, welcome back to my channel Prabhjot twenty-six Mehra vlogs। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਬਾ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ ਜੀ। ਤੇ ਆਪਾਂ ਚੱਲੇ ਹਾਂ ਜੀ ਇਕੱਠੇ ਹੋ ਕੇ ਸਾਰੇ ਮਾਂ ਨੈਣਾ ਦੇਵੀ ਦੇ ਦਰਬਾਰ, ਕਿਉਂਕਿ ਨਵਰਾਤਰੇ ਚੱਲ ਰਹੇ ਸੀ ਤੇ ਇਸ ਲਈ ਮੈਂ ਮੇਰਾ ਟਾਈਮ ਨਹੀਂ ਲੱਗਿਆ ਤੇ ਫਿਰ ਦੁਸ਼ਹਿਰਾ ਵੀ ਨਿਕਲ ਗਿਆ। ਤੇ ਵਾਰੀ-ਵਾਰੀ ਤੁਹਾਨੂੰ ਇਹ ਸਾਰੀਆਂ ਵੀਡੀਓਜ਼ ਮਿਲਣਗੀਆਂ। ਤੇ ਲੋ ਜੀ, ਇੱਥੇ ਆਪਾਂ ਚੱਲ ਪਏ ਸੀ ਮਾਤਾ ਦੇ ਦਰਬਾਰ ਨੂੰ ਇਕੱਠੇ ਹੋ ਕੇ ਸਰਦਾਰ ਜੀ ਦੀ ਗੱਡੀ 'ਚ। ਨੀਚੇ ਲਗਾ ਲਏ ਆਪਾਂ ਗੱਦੇ ਤੇ ਉੱਪਰ ਤਰਪਾਲ ਪਾਈ ਹੋਈ ਹੈ ਤੇ ਖੁੱਲੇ ਡੁੱਲੇ ਬੈਠ ਕੇ ਇਸ ਤਰ੍ਹਾਂ ਸਾਰੀ ਫੈਮਿਲੀ ਜਾ ਰਹੇ ਆਪਾਂ ਮਾਂ ਦੇ ਦਰਬਾਰ 'ਚ। ਤੇ ਇੱਥੇ ਪਹੁੰਚ ਗਏ ਸੀ ਆਪਾਂ ਕਟਾਣਾ ਸਾਹਿਬ ਤੇ ਗੁਰਦੁਆਰਾ ਸਾਹਿਬ। ਇੱਥੇ ਤੋਂ ਯਾਤਰਾ ਸ਼ੁਰੂ ਕਰਦੇ ਹਾਂ ਅਸੀਂ ਤੇ ਇੱਥੇ ਹੀ ਆ ਕੇ ਖਤਮ ਕਰਦੇ ਹਾਂ। ਤੇ ਲੋ ਜੀ, ਇੱਥੇ ਸਾਰੇ ਰੁਕੇ ਨੇ ਤੇ ਗੁਰਦੁਆਰਾ ਸਾਹਿਬ 'ਚ, ਤੇ ਨਾਲੇ ਗਰਮੀ ਲੱਗ ਰਹੀ ਸੀ, ਇਸ ਲਈ ਤਰਪਾਲ ਜਿਹੜੀ ਹੈ ਉਹ ਉੱਤੇ ਚੁਕਵਾ ਦਿੱਤੀ ਸਰਦਾਰ ਜੀ ਤੋਂ। ਤੇ ਗੁਰਦੁਆਰਾ ਸਾਹਿਬ ਤਾਂ ਉਧਰ ਬੰਦ ਹੋ ਗਏ ਸੀ ਤੇ ਇੱਧਰ ਲੰਗਰ ਹਾਲ ਜਿਹੜਾ ਪਿੰਡ ਵਾਲਾ ਹੈ, ਇਹ ਖੁੱਲ੍ਹਾ ਹੁੰਦਾ ਹੈ। ਤੇ ਇੱਥੇ ਹਾਜ਼ਰੀ ਭਰੀ ਬੈਠ ਕੇ ਤੇ ਪ੍ਰਸ਼ਾਦਾ ਪਾਣੀ ਛਕਿਆ। ਤੇ ਉਸ ਤੋਂ ਬਾਅਦ ਦੇਖੋ, ਸਰਦਾਰ ਜੀ ਨੇ ਤਰਪਾਲ ਜਿਹੜੀ ਹੈ ਉਹ ਚੱਕ ਕੇ ਪਿੱਛੇ ਕਰ ਦਿੱਤੀ ਤੇ ਫੱਟੇ ਲਗਾ ਕੇ ਉਹਦੇ ਉੱਪਰ ਬੈਗ ਰੱਖ ਦਿੱਤੇ ਤੇ ਸਾਰੇ ਜਣੇ ਨੇ ਰਲ ਕੇ ਤੇ ਹੁਣ ਗੱਦੇ ਵਿਛਾ ਰਹੇ ਨੇ ਇਹਦੇ ਵਿੱਚ, ਤੇ ਫਿਰ ਆਪਾਂ ਬੈਠ ਕੇ ਅੱਗੇ ਚੱਲ ਪਾਂਗੇ। ਤੇ ਬੱਚੇ ਇੱਥੇ ਮਸਤੀਆਂ ਕਰ ਰਹੇ ਆ, ਪਰੀ ਮੇਰੀ ਬੇਟੀ ਔਰ ਭਤੀਜੀ। ਤੇ ਮੰਮੀ ਔਰ ਆਂਟੀ ਨੂੰ ਅਸੀਂ ਲੈ ਲਿਆ ਸੀ ਸਾਹਨੇਵਾਲ ਤੋਂ, ਮੇਰੇ ਪੇਕੇ ਘਰੋਂ। ਤੇ ਲੋ ਜੀ, ਸਾਰੇ ਇੱਥੇ ਅਸੀਂ ਹੁਣ ਬੈਠ ਜਾਂਗੇ ਤੇ ਹਵਾ ਲੱਗੇ ਖੁੱਲੀ ਡੁੱਲੀ, ਤੇ ਬਹੁਤ ਹੀ ਵਧੀਆ ਲੱਗਦਾ, ਬੜਾ ਮਜ਼ਾ ਆਉਂਦਾ ਹੈ ਜਦੋਂ ਇਸ ਤਰ੍ਹਾਂ ਇਕੱਠੇ ਹੋ ਕੇ ਜਾਂਦੇ ਹਾਂ। ਤੁਸੀਂ ਵੀ ਦੱਸਿਓ, ਤੁਸੀਂ ਵੀ ਜਾਂਦੇ ਹੋ ਕਮੈਂਟਾਂ ਦੇ ਵਿੱਚ। ਤੇ ਲੋ ਜੀ, ਚੱਲ ਪਈ ਸੀ ਆਪਣੀ ਗੱਡੀ ਫੇਰ ਤੋਂ ਯਾਤਰਾ ਲਈ, ਮਾਂ ਨੈਣਾ ਦੇਵੀ ਦੇ ਰਵਾਨਾ ਹੋ ਗਈ ਸੀ। ਤੇ ਰਸਤੇ ਵਿੱਚ ਪੀਰਾਂ ਦੀ ਪੈਂਦੀ ਜਗ੍ਹਾ ਤੇ ਇੱਥੇ ਸਰਦਾਰ ਜੀ ਰੁਕ ਕੇ ਜਾਂਦੇ ਨੇ। ਜਦੋਂ ਗੇੜਾ ਵੀ ਲੈ ਕੇ ਜਾਂਦੇ ਨੇਗੇ ਤਾਂ ਵੀ ਇੱਥੇ ਹਾਜ਼ਰੀ ਭਰ ਕੇ ਫੇਰ ਜਾਂਦੇ ਨੇ। ਤੇ ਜਦੋਂ ਸਾਰਾ ਪਰਿਵਾਰ ਆਉਂਦੇ ਹਾਂ ਤੇ ਫਿਰ ਅਸੀਂ ਜ਼ਰੂਰ ਹਾਜ਼ਰੀ ਭਰ ਕੇ ਜਾਂਦੇ ਹਾਂ, ਜਦੋਂ ਕਦੇ ਵੀ ਇੱਧਰਲੀ ਸਾਈਡ ਆਉਂਦੇ ਹਾਂ। ਤੇ ਲੋ ਜੀ, ਸਾਰੇ ਜਣੇ ਆ ਗਏ ਸੀ, ਡੈਡੀ ਹੁਣੇ, ਮੇਰੀ ਦਰਾਣੀ, ਸਾਰੇ ਜਣੇ ਆ ਕੇ ਇੱਥੇ ਹਾਜ਼ਰੀ ਭਰ ਕੇ ਤੇ ਇੱਥੋਂ ਫਿਰ ਪਾਵਾਂਗੇ ਆਪਾਂ ਚਾਲਾ ਅੱਗੇ।
ਤੇ ਅੱਗੇ ਚੱਲ ਪਏ ਸੀ ਜੀ, ਅੱਗੇ ਤੇ ਚਾਹ ਪੀਣ ਵਾਸਤੇ ਰੁਕੇ ਸੀ। ਇਹ ਹੈ ਭੂਰੇ ਦਾ ਢਾਬਾ ਤੇ ਇਹ ਬਹੁਤ ਵਧੀਆ ਇੱਥੇ ਵਿਊ ਇੱਥੇ ਦਾ, ਤੇ ਸਾਰਿਆਂ ਨੇ ਫੁੱਲ ਮਸਤੀ ਕੀਤੀ ਤੇ ਚਾਹ ਵੀ ਪੀਤੀ। ਤੇ ਲੋ ਜੀ, ਇੱਥੇ ਸਾਰੇ ਇਹ ਗੱਡੀਆਂ ਖੜੀਆਂ ਹੁੰਦੀਆਂ ਨੇਗੀਆਂ ਇੱਥੇ, ਇਹਨਾਂ ਦੇ ਵਿੱਚ ਪਿਕਸ ਵਗੈਰਾ ਲੈ ਸਕਦੇ ਹੋ ਤੁਸੀਂ। ਤੇ ਇਹ ਯਾਦਾਂ ਹੁੰਦੀਆਂ ਨੇਗੀਆਂ ਤੇ ਬਹੁਤ ਵਧੀਆ ਲੱਗਦਾ ਹੈ। ਤੇ ਬੱਚੇ ਭੱਜ ਕੇ ਜਾ ਕੇ ਕੋਈ ਪੀਂਘਾਂ 'ਤੇ ਬੈਠ ਗਿਆ, ਕੋਈ ਗੱਡੀਆਂ ਦੇ ਵਿੱਚ ਬੈਠ ਗਿਆ। ਤੇ ਮੇਰਾ ਬੇਟਾ ਸਾਹਿਲ ਇਹ ਗੱਡੀ ਖੋਲ੍ਹ ਰਿਹਾ, ਇਹਦੇ ਵਿੱਚ ਬੈਠਣਗੇ ਇਹ, ਤੇ ਨਾਲ ਹੀ ਮੇਰਾ ਛੋਟਾ ਬੇਟਾ। ਤੇ ਇਹਨਾਂ ਨੂੰ ਇਹ ਵਧੀਆ ਲੱਗੀ ਤੇ ਇਹ ਇਹਦੇ ਵਿੱਚ ਵੜ ਗਏ। ਦੂਸਰੀ ਸਾਈਡ ਤੋਂ ਟਾਕੀ ਜਿਹੜੀ ਲੌਕ ਸੀਗੀ ਤੇ ਖੁੱਲ੍ਹ ਨਹੀਂ ਰਹੀ ਸੀ, ਇਸ ਲਈ ਇਹ ਦੁਬਾਰਾ ਫੇਰ ਮੁੜ ਕੇ ਆ ਗਏ, ਇੱਧਰੋਂ ਅੰਦਰ ਜਾਣਗੇ। ਇਹਨਾਂ ਨੂੰ ਇਹਨਾਂ ਤੋਂ ਖੁੱਲ੍ਹੀ ਨਹੀਂ ਹੈ ਦੂਸਰੀ ਵਾਲੀ ਸਾਈਡ ਦੀ, ਤੇ ਇੱਧਰ 'ਚ ਦੁਬਾਰਾ ਆ ਕੇ ਇਹਦੇ ਵਿੱਚ ਬੈਠੇ। ਇਹ ਚੱਲਦੀਆਂ ਨਹੀਂ ਹੈ, ਇੱਦਾਂ ਹੀ ਖੜ੍ਹੀਆਂ ਹੁੰਦੀਆਂ ਨੇਗੀਆਂ। ਇਹਦੇ ਵਿੱਚ ਜਿਸ ਤਰ੍ਹਾਂ ਮਰਜ਼ੀ ਤੁਸੀਂ ਫੋਟੋ ਵਗੈਰਾ ਲਗਾ ਲੈ ਸਕਦੇ, ਵੀਡੀਓ ਬਣਾ ਸਕਦੇ ਹੋ। ਤੇ ਇੱਧਰ ਦੀਦੀ ਹੁਣੇ ਸਾਰੇ ਖੜ੍ਹੇ ਦੇਖ ਰਹੇ ਸੀ ਇਹਨਾਂ ਨੂੰ। ਬੜੀ ਮਸਤੀ ਕੀਤੀ, ਬਹੁਤ ਮਜ਼ਾ ਆਇਆ। ਇਕੱਠੇ ਹੋ ਕੇ ਜਦੋਂ ਵੀ ਕਦੇ ਜਾਂਦੇ ਆ ਇਸ ਤਰ੍ਹਾਂ ਬਹੁਤ ਮਜ਼ਾ ਆਉਂਦਾ ਹੈ। ਤੇ ਬੱਚੇ ਇੱਧਰ ਪੀਂਘਾਂ ਦੇ ਝੂਟੇ ਲੈ ਰਹੇ ਨੇ। ਹੋਰ ਵੀ ਕਾਫੀ ਆਏ ਹੋਏ ਸੀਗੇ ਟੂਰਿਸਟ ਤੇ ਉਹ ਵੀ ਲੈ ਰਹੇ ਸੀ। ਤੇ ਪਰੀ ਇੱਧਰ ਦੇਖੋ ਟਾਇਰ ਦੇ ਉੱਪਰ ਕਿਸ ਤਰ੍ਹਾਂ ਉੱਪਰ ਚੜ੍ਹ ਗਈ, ਲੇਕਿਨ ਇਹ ਤੋਂ ਉਤਰਿਆ ਨਹੀਂ ਜਾ ਰਿਹਾ ਸੀ ਹੁਣ, ਤੇ ਇਸ ਲਈ ਫਿਰ ਇਹਨੂੰ ਚੱਕ ਕੇ ਗੋਦੀ ਉਤਾਰਿਆ।
ਆ ਦੇਖ ਲੈ ਇੱਧਰ, ਆ ਜੱਪੇ ਲਾਈ ਉਹਨੂੰ।
ਮੋਟੇ ਵੱਡੀ ਬੋਣੀ ਹੋਈ ਥੱਲੇ ਡਿੱਗੇ ਹੋਏ ਸੀ।
ਯਾਰ ਲੱਭ ਕੇ ਨੂਰ ਨੂੰ। ਓਏ ਕਿਤੇ
ਓਏ
ਆਪਣੀ ਮਾਂ ਨੂੰ ਕਹਿਣਾ ਕਿ ਸਾਈਡ ਤੇ ਹੋ ਜਾਓ। ਪਰੀ ਕਿੱਥੇ ਆਪਣੀ? ਇਹ ਆ ਜਾਓ, ਪਹਿਲਾਂ ਬਾਥਰੂਮ ਜਾਈਏ ਆਪਾਂ। ਆ ਰਹੀ।
ਪਤਾ ਬ੍ਰੇਕ।
ਆਏ ਆ ਜਾਓ ਯਾਰ।
ਉਹ ਖੜੀ।
ਜਾਣਾ।
ਲੈ ਮੱਛਰਾਂ ਦੇ ਅੰਦਰ ਠੰਡ ਲੱਗਦੀ ਹੈ।
ਆਇਆ ਪਰੀ।
ਹਾਂਜੀ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਸੀ ਤੇ ਇਸ ਲਈ ਮੈਂ ਇਸ ਨੂੰ ਦੋ ਤਿੰਨ ਪਾਰਟ ਦੇ ਵਿੱਚ ਡਿਵਾਈਡ ਕਰ ਦਿੱਤਾ ਹੈ। ਤੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਤੁਸੀਂ ਦੂਸਰੇ ਵੀ ਜ਼ਰੂਰ ਦੇਖਣਾ ਜੀ ਤੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗੀ ਤੇ ਵੀਡੀਓ ਨੂੰ ਐਂਡ ਤੱਕ ਦੇਖਣਾ ਜੀ।
ਆਂਟੀ, ਨਾਲ ਨੂੰ ਹੋ ਜਾਓ, ਇੱਥੇ ਨੂੰ ਹੋ ਜਾਓ ਨਾਲ ਨੂੰ।
ਹਾਂਜੀ, ਉਸ ਤੋਂ ਬਾਅਦ ਅਸੀਂ ਚਾਹ ਦਾ ਆਰਡਰ ਅੰਦਰ ਦੇ ਦਿੱਤਾ ਸੀ ਤੇ ਹੁਣ ਜਾ ਰਹੇ ਹਾਂ ਚਾਹ ਪੀਣ ਸਾਰੇ ਜਾਣੇ। ਤੇ ਬਹੁਤ ਹੀ ਸੋਹਣਾ ਹੈ ਇਹ ਢਾਬਾ, ਭੂਰੇ ਦਾ ਢਾਬਾ ਦਾ ਨਾਲ ਮਸ਼ਹੂਰ ਹੈ ਇਹ ਨਾਮ ਨਾਲ ਤੇ ਬਹੁਤ ਹੀ ਲੁੱਕ ਇਹਦੀ ਬਹੁਤ ਸੋਹਣੀ ਹੈ ਅੰਦਰੋਂ ਵੀ। ਤੇ ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਕਰੀ ਵੀ ਹੈ ਔਰ ਸਾਫ ਸਫਾਈ ਦਾ ਵੀ ਬਹੁਤ ਜ਼ਿਆਦਾ ਖਿਆਲ ਰੱਖਿਆ ਹੋਇਆ ਹੈ। ਤੇ ਲੋ ਜੀ, ਇੱਥੇ ਸਾਰੇ ਵੇਟ ਕਰ ਰਹੇ ਸੀਗੇ ਚਾਹ ਦਾ। ਜਿਸ ਨੇ ਜੋ ਵੀ ਖਾਣਾ ਪੀਣਾ ਸੀ ਇੱਥੇ ਬੈਠ ਕੇ ਖਾਧਾ ਤੇ ਸਾਰੇ ਹੀ ਫੁੱਲ ਮਸਤੀ ਕਰ ਰਹੇ ਸੀ। ਫਲਾਵਰ ਵਗੈਰਾ ਬਹੁਤ ਸੋਹਣੇ ਰੱਖੇ ਹੋਏ ਸੀ ਔਰ ਸਾਫ ਸਫਾਈ ਬਹੁਤ ਜ਼ਿਆਦਾ ਸੀ। ਤੇ ਬੱਚੇ ਮੈਨਿਊ ਕਾਰਡ ਦੇਖ ਰਹੇ ਸੀ ਤੇ ਉਹਦੇ ਵਿੱਚ ਕੀ ਕੀ ਹੈ। ਮੰਮੀ ਗੱਡੀ ਵਿੱਚ ਹੀ ਬੈਠੇ ਸੀਗੇ, ਉਹ ਨਹੀਂ ਆਏ ਸੀ। ਉਹ ਮੈਨੂੰ ਬਾਅਦ ਵਿੱਚ ਪਤਾ ਲੱਗਿਆ ਤੇ ਬਾਕੀ ਸਾਰੇ ਆ ਗਏ ਸੀ। ਤੇ ਇੱਥੇ ਅਸੀਂ ਇਕੱਠੇ ਹੋ ਕੇ ਚਾਹ ਪੀਤੀ।